ਦੇਖੋ ਬਈ, ਹੈ ਤਾਂ ਚੱਲ ਆਪਣੇ ਕੋਲੇ ਆਹੀ ਆ ਦੋ, ਟਾਈਮ ਪਾਸ ਜਿਹਾ। ਤੇ ਮੇਰੇ ਕੋਲ ਯਾਰ ਕਾਫੀ ਹੁੰਦੀਆਂ ਸੀ ਬਈ, ਸੀਗੀਆਂ ਪੰਜ ਪੰਜ, ਹਾਂ ਸੱਤ ਸੀਗੀਆਂ, ਇੱਕ ਸੂਈ ਹੋਈ ਸੀ, ਪੰਜ ਬੱਕਰੀਆਂ ਸੀ। ਤੇ ਚਲੋ ਕਿਵੇਂ ਵੀ ਹੋਇਆ, ਜੋ ਵੀ ਹੋਇਆ, ਕੁਛ ਇੱਕ ਦੋ ਮਰ ਗਈਆਂ, ਇੱਕ ਦੋ ਮੈਂ ਵੇਚਤੀਆਂ ਬਈ। ਤੇ ਪਰ ਇਹਨਾਂ ਨੇ ਮੇਰਾ ਜੀਅ ਲਵਾ ਰੱਖਿਆ ਯਾਰ, ਮੇਰਾ ਟਾਈਮ ਪਾਸ ਬਹੁਤ ਵਧੀਆ ਹੁੰਦਾ। ਉਹ ਦੇਖ ਲਓ, ਵਿੱਚ ਚੜ੍ਹ ਕੇ ਖਾਂਦੀ ਹੈ। ਇਹਨਾਂ ਨੂੰ ਜਦੋਂ ਪਤਾ ਲੱਗ ਜਾਂਦਾ ਵੀ ਮੈਂ ਆ ਗਿਆ, ਤੇ ਬਸ ਮੇਰੇ ਕੰਨੀ ਝਾਕੀ ਜਾਂਦੇ ਉਦੋਂ ਬਾਅਦ। ਤੇ ਕੰਮ ਵੈਸੇ ਕੋਈ ਮਾੜਾ ਨਹੀਂ ਹੁੰਦਾ ਬਈ, ਆਪਣੇ ਕੋਲ ਤਾਂ ਖਰਾ ਦੋ ਆ, ਮੈਂ ਤਾਂ ਕੋਈ ਬਾਹਲੀ ਵੱਡੀ ਜਾਣਕਾਰੀ ਵੀ ਨਹੀਂ ਦੇ ਸਕਦਾ, ਪਰ ਆਪਣਾ ਤਾਂ ਟਾਈਮ ਜਿਹਾ ਟੱਪੀ ਜਾਂਦਾ ਇਹਨਾਂ ਨਾਲ, ਟਾਈਮ ਪਾਸ ਜਿਹਾ ਹੋਈ ਜਾਂਦਾ। ਆਹ ਹੁਣ ਸੰਨੀ ਜੀ ਪਾਈ ਸੀ ਇਹਨਾਂ ਨੂੰ, ਇੱਕ ਬੱਠਲ ਸੀਗਾ ਸੰਨੀ ਦਾ, ਦੋਨਾਂ ਨੂੰ ਪਾਇਆ ਸੀ, ਖਾ ਗਈਆਂ। ਤੇ ਇਹ ਤੋਂ ਬਾਅਦ ਬਸ ਨੀਰਾ ਆ ਜਾਊਗਾ, ਹਰਾ ਚਾਰਾ ਉਹ ਪਾ ਦਾਂਗੇ ਕੁਤਰ ਕੇ। ਤੇ ਆਹ ਆਪਣੇ ਕੋਲੇ ਮੈਂਸ ਆ, ਉਹ ਕੱਟੀ ਆ। ਉਹ ਬਈ ਆਪਣਾ ਘਰ ਰਹਿ ਗਿਆ ਪਰਾਂ, ਇਹ ਆਪਣਾ ਆ ਗਿਆ ਬਾੜਾ। ਬਾੜਾ ਕੀ ਵੈਸੇ ਘਰ ਹੀ ਹੈ ਵੀ। ਤੇ ਹੁਣ ਬਸ ਇੱਧਰ ਪਸ਼ੂ ਵਗੈਰਾ ਹੀ ਰੱਖਦੇ ਹਾਂ ਆਪਾਂ। ਤੇ ਬਸ ਯਾਰ ਇਹਨਾਂ ਨਾਲ ਟਾਈਮ ਪਾਸ ਜਿਹਾ ਹੋ ਜਾਂਦਾ। ਹਾਂ ਪੁੱਤ ਰਾਜੂ, ਰਾਜੂ, ਰਾਜੂ ਲਿੱਸਾ ਬਹੁਤ ਹੈ ਯਾਰ। ਕੋਈ ਨਹੀਂ, ਬਸ ਹੋ ਜਾਏਗਾ ਦੁਬਾਰਾ ਜੀ। ਹਰਾ ਚਾਰਾ ਮੁੱਕ ਗਿਆ ਸੀ ਬਈ ਯਾਰ, ਤੇ ਆਪਣਾ ਗਮਾਰੇ ਦਾ ਨੀਰਾ ਨੂਰਾ ਵੀ ਮੁੱਕ ਗਿਆ ਸੀ ਮੇਰੇ ਕੋਲ ਤਾਂ। ਆ ਹੁਣ ਹਰਾ ਹੋਇਆ ਹੈਗਾ, ਉਹ ਪਾ ਦਿਆ ਕਰਾਂਗੇ ਤੇ ਗਮਾਰਾ ਹੋ ਜਾਊਗਾ, ਗਮਾਰੇ ਦਾ ਨੀਰਾ ਰੱਖ ਲਾਂਗੇ ਤੇ ਰਾਜੀ ਹੋ ਜਾਣਗੇ ਬਈ ਜਾਨਵਰ। ਇਹ ਕਰ ਦੇਸੀ ਵੀ ਵਧੀਆ ਰਹਿੰਦੇ ਆ, ਕੋਈ ਬਾਹਲਾ ਮੰਨ ਕੇ ਚੱਲ ਨਸਲਾਂ 'ਚ ਵੀ ਕੀ ਆ। ਉਹ ਮੈਨੂੰ ਲੱਗਦਾ ਬਸ ਗੱਭਣ ਹੋ ਗਈ ਬੱਕਰੀ ਹੁਣ ਉਹ, ਵਧੀਆ ਖੈਰ ਸੁੱਖ ਨਾਲ ਸੂ ਪਏ। ਚਲੋ ਕੋਈ 5-6 ਮਹੀਨਿਆਂ ਦਾ ਹੁੰਦਾ ਇਹਨਾਂ ਦਾ ਟਾਈਮ। ਰਾਜੂ ਆਇਆ ਪੁੱਤ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਹਾਂ ਆ ਜਾ, ਇਹ ਆ ਲੈ, ਆ ਲੈ, ਇੱਕ ਤੂੰ ਖਾ ਓਏ, ਇੱਕ ਤੂੰ ਖਾ ਲਾ। ਚਲੋ ਟਾਈਮ ਪਾਸ ਜਿਹਾ ਹੋ ਜਾਂਦਾ ਬਈ ਇਹਨਾਂ 'ਚ।